ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਚਰਚਾ ਕਰਾਂਗੇ ਅੱਜ ਦੀਆਂ ਵੱਡੀਆਂ ਖਬਰਾਂ ਨੂੰ ਲੈ ਕੇ। ਸਭ ਤੋਂ ਪਹਿਲਾਂ ਸ਼ਰਾਬ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਕਿਹੜੇ-ਕਿਹੜੇ ਮੰਤਰੀ ਤੇ ਹੋਰ ਕਿਹੜੇ ਅਫਸਰ ਨੇ ਜਿਹੜੇ ਉਹ ਨਿਸ਼ਾਨੇ ਦੇ ਉੱਤੇ ਨੇ, ਸ਼ਿਕੰਜੇ 'ਚ ਨੇ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੇ ਵੱਲੋਂ ਯੂ ਟਰਨ ਲਿਆ ਗਿਆ ਹੈ, ਕਿਸ ਮਾਮਲੇ ਨੂੰ ਲੈ ਕੇ ਲਿਆ ਗਿਆ ਤੇ ਅੱਗੇ ਇਸ ਦੇ ਜਿਹੜੇ ਪ੍ਰਭਾਵ ਕੀ ਪੈਂਦੇ ਨਜ਼ਰ ਆ ਰਹੇ ਨੇ ਹੁਣ। ਤੇ ਨਾਲ ਹੀ ਗੱਲਬਾਤ ਕਰਾਂਗੇ ਟਿਕਟਾਂ ਦੀ ਵੰਡ ਹੈ ਜਿਹੜੀ ਉਹ ਕੀਤੀ ਗਈ ਹੈ ਮਾਨ ਸਰਕਾਰ ਵੱਲੋਂ, ਜਿਹੜੀਆਂ ਬਾਕੀ ਟਿਕਟਾਂ ਸੀ ਉਹ ਦਿੱਤੀਆਂ ਗਈਆਂ ਨੇ, ਉਸ ਤੋਂ ਬਾਅਦ ਹਾਲਾਤ ਕੀ ਨੇ ਜ਼ਮੀਨੀ ਪੱਧਰ ਦੇ ਉੱਤੇ। ਆਮ ਆਦਮੀ ਪਾਰਟੀ ਦੇ ਵਿੱਚ ਫੁੱਟ ਵੀ ਨਜ਼ਰ ਆ ਰਹੀ ਹੈ, ਉਹ ਕਿਉਂ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਤਮਾਮ ਖਬਰਾਂ ਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਮੇਰੇ ਵੱਲੋਂ ਬਹੁਤ ਹੀ ਸਤਿਕਾਰਯੋਗ ਸਰੋਤਿਆਂ ਨੂੰ, ਜਿਹੜੇ ਦੇਸ਼ ਤੇ ਵਿਦੇਸ਼ ਵਿੱਚ ਬੈਠ ਕੇ ਇਸ nidarpunjabimedia ਦੀਆਂ ਖਬਰਾਂ ਦਾ ਆਨੰਦ ਲੈ ਰਹੇ ਨੇ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਸੀਐਮ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਦਾ ਮਾਮਲਾ ਸੀ ਸ਼ਰਾਬ ਵਾਲਾ, ਉਸ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਨੇ ਕੀ ਕੁਝ ਕਿਹਾ ਤੇ ਕਿੰਨੀਆਂ ਕੁ ਮੁਸ਼ਕਲਾਂ ਸਰਕਾਰ ਦੀਆਂ ਵਧੀਆਂ ਨੇ?
ਸਰ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪਿਛਲੇ ਦਿਨੀ ਨਕਲੀ ਸ਼ਰਾਬ ਪੀਣ ਦੇ ਨਾਲ ਇੱਕੀ ਮੌਤਾਂ ਹੋ ਗਈਆਂ, ਕਿਉਂਕਿ ਜ਼ਿਲ੍ਹਾ ਸੰਗਰੂਰ ਜੇ ਦੇਖਿਆ ਜਾਵੇ ਤਾਂ ਨਸ਼ਾਈ ਤੌਰ ਦੇ ਉੱਤੇ ਸਭ ਤੋਂ ਵੱਧ ਨਸ਼ੇ ਦੋ ਜ਼ਿਲ੍ਹਿਆਂ ਦੇ ਵਿੱਚ ਨੇ, ਸੰਗਰੂਰ ਤੇ ਬਠਿੰਡਾ। ਕਿਉਂਕਿ ਪਿਛਲੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਸ ਟਾਈਮ ਵੀ ਨਕਲੀ ਸ਼ਰਾਬ ਪੀ ਕੇ ਤਰਨਤਾਰਨ ਇਲਾਕੇ ਦੇ ਇੱਕ ਸੌ ਪੰਦਰਾਂ ਪੰਦਰਾਂ ਇੱਕ ਸੌ ਪੰਜ ਬੰਦਿਆਂ ਦੀ ਮੌਤ, ਤੇ ਉਹ ਮੌਤ ਹੋਣ ਤੋਂ ਬਾਅਦ ਉਹ ਨਕਲੀ ਸ਼ਰਾਬ ਦੀ ਜਿਹੜੀ ਸਿੱਟ ਬਣੀ ਸੀ, ਉਹਦੀ ਜਿਹੜੀ ਸੀ ਸੂਈ, ਉਹ ਜ਼ਿਲ੍ਹਾ ਪਟਿਆਲਾ ਦੇ ਹਲਕਾ ਘਨੌਰ ਦੇ ਇੱਕ ਪਿੰਡ ਦੇ ਵਿੱਚ ਜਾਲੀ ਸ਼ਰਾਬ ਫੈਕਟਰੀ ਫੜਦੇ, ਜਿਹਦੇ ਉੱਤੇ ਉਹ ਕੇਸ ਹੁਣ ਵੀ ਚੱਲ ਰਿਹਾ ਹੈ, ਜਿਹਦੇ ਵਿੱਚ ਐਮ ਐਲ ਏ ਦਾ ਨਾਮ ਵੀ ਆਉਂਦਾ ਸੀਗਾ। ਤੇ ਮੁੱਖ ਮੰਤਰੀ ਉਸ ਟਾਈਮ ਦੇ ਨੇ ਇੱਕ ਇਨਕੁਆਰੀ ਬਿਠਾਈ ਸੀ ਤੇ ਉਹਦੇ ਵਿੱਚ ਇਨਕੁਆਰੀ ਦੇ ਵਿੱਚ ਕਿਹਾ ਸੀ ਕਿ ਕੋਈ ਵੀ ਬੰਦਾ ਵੱਡੇ ਤੋਂ ਵੱਡਾ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਪਰ ਜਿੱਦਾਂ ਕਹਿੰਦੇ ਸਾਧਾਂ ਸੰਤਾਂ ਦਾ ਕਿਹਾ ਸਿਰ ਮੱਥੇ ਪਤਨਾਲਾ, ਉੱਤੇ ਉਹ ਇਨਕੁਆਰੀ ਵਿੱਚ ਹੈਗੀ। ਤੇ ਹੁਣ ਇਹ ਜਿਹੜਾ ਸੰਗਰੂਰ ਵਾਲਾ ਮਾਮਲਾ ਹੈ, ਇੱਥੇ ਇੱਕ ਸਰਦਾਰ ਕੰਵਰ ਸਿੰਘ ਨੇ ਹਾਈ ਕੋਰਟ ਦੇ ਵਿੱਚ ਪਾਇਆ, ਜਿਹਦੇ ਵਿੱਚ ਉਹਨੇ ਕਿਹਾ ਸੀ ਕਿ ਇਸ ਕੇਸ ਦੀ ਇਨਕੁਆਰੀ, ਇਸ ਸਾਰਾ ਜਿਹੜਾ ਹੈ ਦੋ ਨੰਬਰ ਦੀ ਸ਼ਰਾਬ ਦੀ ਇਨਕੁਆਰੀ ਕਿਸੇ ਸਾਬਕਾ ਹਾਈ ਕੋਰਟ ਦੇ ਜੱਜ ਜਾਂ ਸੀਬੀਆਈ ਤੋਂ ਕਰਾਈ ਜਾਵੇ। ਹਾਈ ਕੋਰਟ ਨੇ ਇਸ ਤੇ ਨੋਟਿਸ ਲੈਂਦੇ ਹੋਏ ਪੰਜਾਬ ਸਰਕਾਰ ਨੂੰ ਤਾੜਨਾ ਦਿੱਤੀ ਹੈ ਕਿ ਸਾਨੂੰ ਇਹਦੀ ਰਿਪੋਰਟ ਜਲਦੀ ਤੋਂ।
ਜੀ
ਇਸ ਕਰਕੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਬਹੁਤ ਵੱਧ ਗਈਆਂ ਨੇ, ਕਿਉਂਕਿ ਐਕਸਾਈਜ਼ ਦਾ ਮਹਿਕਮਾ ਇਹ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਕੋਲ ਹੈ ਤੇ ਮੁੱਖ ਮੰਤਰੀ ਦਾ ਇਹ ਜ਼ਿਲ੍ਹਾ ਹੈ, ਤੇ ਉੱਥੇ ਇੱਦਾਂ ਦੀ ਮੰਦਭਾਗੀ ਗੱਲ ਹੋਵੇ, ਉਹਨਾਂ ਦੇ ਸਿਰਹਾਣੇ ਥੱਲੇ ਹੀ ਇਹ ਦੋ ਨੰਬਰ ਦਾ ਨਜਾਇਜ਼ ਕੰਮ ਹੋਵੇ, ਤਾਂ ਬਹੁਤ ਹੀ ਸ਼ਰਮ ਦੀ ਗੱਲ ਹੈ। ਦੂਜੀ ਗੱਲ ਰਹੀ ਇਹ ਇਲੈਕਸ਼ਨ ਦਾ, ਸਾਲ ਕਹਾਂਗਾ ਮਹੀਨੇ ਇਲੈਕਸ਼ਨ ਦੇ ਨੇ, ਇਹਦੇ ਵਿੱਚ ਓਪੋਜੀਸ਼ਨ ਨੂੰ ਇੱਕ ਬਹੁਤ ਵੱਡਾ ਪੁਆਇੰਟ ਮਿਲ ਜੂਗਾ ਕਿ ਅਵਰ ਉਪਦੇਸੈ ਆਪ ਨਾ ਕਰੈ। ਲੋਕਾਂ ਨੂੰ ਤੁਸੀਂ ਮੱਤਾਂ ਦਿੰਦੇ ਫਿਰਦੇ ਹੋ, ਇਹ ਕਰੋ ਇਹ ਕਰੋ, ਤੁਹਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਇਹ ਕੁਝ ਹੋ ਰਿਹਾ, ਇੰਨੀ ਮੌਤਾਂ ਹੋ ਰਹੀਆਂ ਨੇ, ਤੁਸੀਂ ਜਹਾਜ਼ ਦੇ ਉੱਤੇ ਬਾਹਰ ਘੁੰਮਦੇ ਫਿਰ ਰਹੇ ਹੋ, ਕਿ ਉਹਨਾਂ ਦੇ ਲੋਕਾਂ ਦੇ ਘਰੇ ਜਾ ਕੇ ਕਿਸੇ ਦੀ ਖਬਰਸਾਰ ਲਈ ਹੈ, ਕਿਸੇ ਨੂੰ ਕੋਈ ਸਹਾਇਤਾ ਦਿੱਤੀ ਹੈ, ਕੀ ਕਿਸੇ ਜਿਨ੍ਹਾਂ ਨੇ ਸ਼ਰਾਬ ਵਾਲੇ ਕੋਈ ਬੰਦੇ ਫੜੇ ਨੇ? ਇਸ ਲਈ ਬਹੁਤ ਜ਼ਿਆਦਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਨੇ। ਇਹ ਜਿਹੜੇ ਪੰਜ ਪਿੰਡਾਂ ਦੇ ਲੋਕ ਸੀਗੇ, ਉਹ ਪੰਜ ਪਿੰਡਾਂ ਦੇ ਲੋਕ ਇਹਦੇ ਨਾਲ ਬਹੁਤ ਹੀ ਜ਼ਿਆਦਾ ਪੀੜਤ ਹੋਏ ਨੇ।
ਹੂੰ
ਇਹ ਪਿੰਡ ਨੇ ਗੁੱਜਰਾਂ ਪਿੰਡ ਹੈਗਾ ਇੱਕ, ਇੱਕ ਨਾਲ ਧਰਾਲੋ ਪਿੰਡ ਹੈਗਾ, ਇੱਕ ਰਵਿਦਾਸਪੁਰ ਪਿੰਡ ਹੈਗਾ, ਇੱਕ ਤਵਾੜੀ ਪਿੰਡ ਹੈਗਾ। ਇਹ ਪੰਜ ਪਿੰਡਾਂ ਦੇ ਇੱਕੀ ਮੌਤਾਂ ਤਾਂ ਹੋ ਚੁੱਕੀਆਂ ਨੇ, ਅਜੇ ਬਹੁਤ ਦਸ ਬਾਰਾਂ ਪੰਦਰਾਂ ਲੋਕ ਨੇ ਉਹ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਜਿਨ੍ਹਾਂ ਨੂੰ ਮਤਲਬ ਸਹੀ।
ਖਾਨਪੁਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਜਿਵੇਂ ਮਤਲਬ ਕਿਸੇ ਵੀ ਇਲਾਕੇ ਦੇ ਵਿੱਚ ਜਾਂ ਕੋਈ ਥਾਣਾ ਪੈਂਦਾ ਉਹਦੇ ਅੰਡਰ ਜਿੰਨੇ ਪਿੰਡ ਆਉਂਦੇ ਨੇ, ਤਾਂ ਕਿਤੇ ਵੀ ਜੇਕਰ ਕੋਈ ਨਸ਼ਾ ਵਿਕਦਾ, ਭਾਵੇਂ ਚਿੱਟੇ ਦੀ ਗੱਲ ਹੈ, ਭਾਵੇਂ ਹੋਰ ਨਸ਼ੇ ਦੀ, ਭਾਵੇਂ ਨਕਲੀ ਸ਼ਰਾਬ ਬਣਾਉਣ ਦੀ ਗੱਲ ਹੈ, ਤਾਂ ਉਹਦੇ ਉੱਤੇ ਪੁਲਿਸ ਦੀ ਨਜ਼ਰ ਹੁੰਦੀ ਹੈ, ਪੁਲਿਸ ਦੇ ਧਿਆਨ 'ਚ ਹੁੰਦਾ ਸਾਰਾ ਕੁਝ। ਤੁਸੀਂ ਕੀ ਮੰਨਦੇ ਹੋ, ਇਸ ਮਾਮਲੇ ਵਿੱਚ ਪੁਲਿਸ ਬਿਲਕੁਲ ਅਣਜਾਣ ਸੀ ਕਿ ਉਹਨਾਂ ਦੇ ਏਰੀਆ ਵਿੱਚ ਨਕਲੀ ਸ਼ਰਾਬ ਬਣ ਰਹੀ ਹੈ, ਜਾਂ ਫਿਰ ਪੁਲਿਸ ਰਲੀ ਮਿਲੀ ਸੀ? ਕਾਰਨ ਕੀ ਨਜ਼ਰ ਆ ਰਹੇ ਨੇ?
ਚੱਠਾ ਸਾਹਿਬ, ਜਿਹੜੀ ਪੁਲਿਸ ਹੈ, ਪੁਲਿਸ ਦੇ ਹੱਥ ਬੰਨੇ ਹੋਏ ਨੇ, ਕਿਉਂਕਿ ਪੁਲਿਸ ਦਾ ਹੁਕਮ ਡੀਜੀਪੀ ਹੁੰਦਾ ਹੈ, ਡੀਜੀਪੀ ਸਾਹਿਬ ਮੁੱਖ ਮੰਤਰੀ ਦੀ ਸਿਫਾਰਿਸ਼ ਤੋਂ ਲੱਗਦਾ ਹੈ, ਅੱਗੇ ਫਿਰ ਸਿਫਾਰਿਸ਼ ਤੋਂ ਕਿਵੇਂ ਲੱਗਦਾ ਇਹ ਵੀ ਆਪਾਂ ਨੂੰ ਪਤਾ ਹੈ, ਫਿਰ ਐਸਐਸਪੀ ਲੱਗਦਾ ਉਹ ਕਿਸ ਤਰ੍ਹਾਂ ਲੱਗਦਾ ਇਹ ਵੀ ਪਤਾ ਹੈ, ਐਸਐਚਓ ਲੱਗਦੇ ਨੇ ਕਿਵੇਂ ਲੱਗਦੇ ਨੇ, ਹਲਕੇ ਇੰਚਾਰਜ ਜਿਹੜਾ ਬਣੇ ਹੋਏ ਹੁੰਦੇ ਨੇ ਉਹਨਾਂ ਦੇ, ਫਿਰ ਉਹ ਆਪਣੀ ਮਰਜ਼ੀ ਦੇ ਨਾਲ ਧੰਦੇ ਕਰਦੇ।
ਹੂੰ
ਇਹ ਜਿੰਨਾ ਵੀ ਕੰਮ ਹੁੰਦਾ ਇਹ ਸਿਆਸੀ ਸਹਿ ਤੋਂ ਬਿਨਾਂ ਬਿਲਕੁਲ ਨਹੀਂ ਹੋ ਸਕਦਾ। ਕਿਸੇ ਪੁਲਿਸ ਇੰਸਪੈਕਟਰ ਦੀ, ਐਸਐਚਓ ਦੀ, ਡੀਐਸਪੀ ਦੀ ਤਾਕਤ ਨਹੀਂ ਹੈਗੀ ਕਿ ਉਹ ਉੱਥੇ ਦੇ ਪੋਲੀਟੀਕਲ ਜਿਹੜਾ ਐਮਐਲਏ ਆ ਉਹਦੀ ਮਰਜ਼ੀ ਤੋਂ ਬਾਹਰ ਕੋਈ ਕੰਮ ਕਰੇ। ਜੇ ਉਹ ਦਿਨ ਕਹਿਣਗੇ ਰਾਤ ਨੂੰ ਦਿਨ ਕਹਿਣਗੇ ਤਾਂ ਦਿਨ ਹੋਊਗਾ, ਜੇ ਰਾਤ ਨੂੰ ਦਿਨ ਕਹਿਣ ਤਾਂ ਦਿਨ ਹੋਊਗਾ। ਇਸ ਲਈ ਇਹਦੇ ਵਿੱਚ ਸਿਆਸੀ ਇਨਵੋਲਵ ਹੈ ਜਿਹੜੀ, ਉਹੀ ਇਸ ਜਾਨਾਂ ਦਾ ਅਸਲੀ ਕਾਰਨ ਹੈ। ਜਿਹੜੇ ਮੁਲਾਜ਼ਮ ਨੇ ਇਹਨਾਂ ਦੇ ਹੱਥ ਬਰੇ, ਜਦ ਤੱਕ ਆਪਾਂ ਪਹਿਲੇ ਵੀ ਐਪੀਸੋਡਾਂ 'ਚ ਗੱਲ ਕੀਤੀ, ਜਦ ਤੱਕ ਪੁਲਿਸ ਫ੍ਰੀ ਨਹੀਂ ਹੁੰਦੀ, ਫ੍ਰੀ ਹੈਂਡ ਨਹੀਂ ਹੁੰਦੀ, ਉਹਨਾਂ ਨੂੰ ਇੱਕ ਇਮਾਨਦਾਰੀ ਦੀ ਕਸਮ ਖਾਈ ਹੋਵੇ, ਤੁਸੀਂ ਜੋ ਕੁਝ ਕਰਨਾ ਲਾ ਐਂਡ ਆਰਡਰ ਨੂੰ ਮੇਨਟੇਨ ਕਰਨਾ, ਤੁਸੀਂ ਗਲਤ ਕਿਸੇ ਦੀ ਸਿਫਾਰਸ਼ ਨਹੀਂ ਮੰਨਣੀ ਹੈਗੀ, ਕਿਸੇ ਗਲਤ ਬੰਦੇ ਦੀ ਸਪੋਰਟ ਨਹੀਂ ਕਰਨੀ, ਆਪਣੇ ਇਲਾਕੇ ਵਿੱਚ ਜੇ ਕੰਮ ਹੋਊਗਾ ਤਾਂ ਤੁਹਾਨੂੰ ਉਹਦੀ ਸਜ਼ਾ ਮਿਲੇਗੀ। ਪਰ ਉਹ ਕੀ ਕਰਨ ਵਿਚਾਰੇ, ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰਾ ਹੀ ਢਾਂਚਾ ਜਿਹੜਾ ਉਹ ਸਿਆਸਤ ਦੀ ਜਕੜ ਦੇ ਵਿੱਚ ਹੈ। ਇੱਕ ਡੀਐਸਪੀ ਨੂੰ ਆਪਾਂ ਦੇਖਿਆ ਇੱਕ ਐਮਐਲਏ ਕਿਵੇਂ ਧਮਕੀਆਂ ਏਡੀਸੀ ਨੂੰ ਦਿੰਦੇ ਨੇ, ਕਿਵੇਂ ਐਸਐਚਓ ਨੂੰ ਦਿੰਦੇ ਨੇ, ਕਿਵੇਂ ਹੇਠਲੇ ਮੁਲਾਜ਼ਮ ਦਾ ਹੋਈ ਕੀ ਨੇ। ਜਦ ਤੱਕ ਸਿਆਸੀ ਦਖਲ ਬੰਦ ਨਹੀਂ ਹੁੰਦਾ, ਕੋਈ ਵੀ ਸਿਆਸੀ ਬੰਦੇ ਨੂੰ ਪਾਰਟੀ ਦਾ ਕੋਈ ਵੀ ਸਿਆਸੀ ਬੰਦਾ ਕਿਸੇ ਵੀ ਥਾਣੇ 'ਚ ਫੋਨ ਨਾ ਕਰੇ ਕਿ ਆਹ ਬੰਦਾ ਮੇਰਾ ਆ ਗਿਆ, ਇਹਨੂੰ ਛੱਡ ਦਿਓ, ਇਹ ਆਪਣੀ ਪਾਰਟੀ ਮੈਂ ਫਲਾਣਾ। ਜਦ ਤੱਕ ਇਹ ਜਿਹੜੀਆਂ ਨੇ ਇਸ ਤਰ੍ਹਾਂ ਹੀ ਜਾਨਾਂ ਜਾਂਦੀਆਂ ਰਹਿਣਗੀਆਂ, ਇਸੇ ਤਰ੍ਹਾਂ ਨਸ਼ਾ ਚਿੱਟਾ ਹੁੰਦਾ ਰਹੇਗਾ, ਇਸੇ ਲਈ ਲੁੱਟਾਂ ਖੋਹਾਂ ਹੁੰਦੀਆਂ ਨੇ। ਹੁਣ ਕੋਈ ਬੰਦਾ ਫੜ ਲੈਂਦਾ, ਚਾਹੇ ਉਹ ਕਿਸੇ ਚੈਨੀ ਖੋਹ ਕੇ ਸਕੈਨਰ ਹੋ ਕੇ ਕਰਦਾ, ਜਦੋਂ ਫੜ ਕੇ ਪੁਲਿਸ ਪਿੱਛੋਂ ਜਦੀ ਫੋਨ ਆ ਜਾਂਦਾ, ਇਹ ਆਪਣਾ ਬੰਦਾ ਹੈ ਜੀ, ਉਹਨੂੰ ਛੱਡ ਦਿੱਤਾ ਜਾਂਦਾ। ਉਹ ਸ਼ਿਕਾਇਤ ਵਾਲੇ ਦੇਖਦੇ ਨੇ, ਉਲਟਾ ਸਮਕਾ ਸ਼ਿਕਾਇਤ ਕਰਨ ਵਾਲਿਆਂ ਦੇ ਉੱਤੇ ਹੀ ਕੇਸ ਪਾ ਕੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਇਸ ਲਈ ਪੁਲਿਸ ਨੂੰ ਬਿਲਕੁਲ ਫ੍ਰੀ ਹੈਂਡ ਹੋਣਾ ਚਾਹੀਦਾ ਤਾਂ ਹੀ।
ਜੀ
ਹੁਣ ਅਸੀਂ ਮੈਂ ਬਾਹਰਲੀ ਕੰਟਰੀਆਂ ਵਿੱਚ ਜਾ ਕੇ ਦੇਖਿਆ, ਉੱਥੇ ਬਿਲਕੁਲ ਜੇ ਆਪਾਂ ਰੋਡ ਤੇ ਜਾ ਰਹੀਏ, ਆਪਾਂ ਨੂੰ ਪੁਲਿਸ ਵਾਲਾ ਅੱਗੇ ਖੜਿਆ ਮਿਲ ਜਾਏ, ਅਸੀਂ ਡਰ ਜਾਂਦੇ ਹਾਂ ਲੈ ਵੀ ਇਹ ਮੈਨੂੰ ਰੋਕ ਕੇ ਜ਼ਰੂਰ ਕੁਛ ਨਾ ਕੁਛ ਮੇਰੇ ਤੋਂ ਲਊਗਾ।
ਹੂੰ
ਅਸੀਂ ਬਾਹਰਲੇ ਦੇਸ਼ਾਂ ਵਿੱਚ ਜੇ ਸਾਨੂੰ ਪੁਲਿਸ ਵਾਲਾ ਮਿਲ, ਸਾਨੂੰ ਖੁਸ਼ੀ ਹੁੰਦੀ ਹੈ ਕਿ ਪੁਲਿਸ ਵਾਲਾ ਖੜਿਆ, ਹੁਣ ਅਸੀਂ ਬਿਲਕੁਲ ਹਿਫਾਜ਼ਤ ਹਾਂ, ਅਸੀਂ ਸੇਫ ਹਾਂ। ਸਾਨੂੰ ਨਾ ਉਹ ਪੁਲਿਸ ਕਿਸੇ ਤੋਂ ਪੈਸਾ ਲੈਂਦੀ ਹੈ ਤੇ ਨਾ ਹੀ ਉਹ ਕਿਸੇ ਦੀ ਨਜਾਇਜ਼ ਮਤਲਬ ਸਿਫਾਰਸ਼ ਬਣਦੀ ਹੈ। ਕਾਨੂੰਨ ਲਾਇਕ, ਚਾਹੇ ਉਹ ਇੱਕ ਆਮ ਬੰਦਾ ਹੈ, ਚਾਹੇ ਉਹ ਪ੍ਰਾਈਮ ਮਿਨਿਸਟਰ ਹੈ, ਚਾਹੇ ਉਹ ਮੰਤਰੀ ਹੈ, ਕਿਸੇ ਦੀ ਜੇਕਰ ਕਾਨੂੰਨ ਨੂੰ ਤੋੜੂਗਾ ਉਹਨੂੰ ਉਹੀ ਸਜ਼ਾ ਮਿਲੂ ਜਿਹੜੀ ਇੱਕ ਆਮ ਆਦਮੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ
ਜਦੋਂ ਸਾਡੇ ਵੀ ਹਿੰਦੁਸਤਾਨ ਦੇ ਵਿੱਚ ਇਹ ਗੱਲ ਹੋ ਗਈ ਤਾਂ ਇੱਥੋਂ ਵੀ ਜਿਹੜਾ ਕ੍ਰਾਈਮ ਦੀ ਦਸ਼ਾ ਉਹ ਘਟ ਜਾਏਗੀ।
ਬਿਲਕੁਲ। ਨਾਲ ਹੀ ਖਾਨ ਸਾਹਿਬ ਗੱਲ ਕਰਾਂਗੇ, ਛੱਬੀ ਮਾਰਕੀਟ ਕਮੇਟੀ ਦਾ ਮਾਮਲਾ ਬਹੁਤ ਉੱਭਰਿਆ ਸੀ, ਵਿਰੋਧੀ ਪਾਰਟੀਆਂ ਨੇ ਚੁੱਕਿਆ ਸੀ ਤੇ ਦੋ ਸਾਲ ਦੇ ਵਿੱਚ ਮਾਨ ਸਰਕਾਰ ਨੂੰ ਹੋ ਚੁੱਕੇ ਨੇ, ਦੋ ਸਾਲ 'ਚ ਯੂ ਟਰਨ ਬੜੇ ਲਏ ਨੇ ਮਾਨ ਸਰਕਾਰ ਨੇ, ਇਸ ਮਾਮਲੇ ਤੇ ਵੀ ਯੂ ਟਰਨ ਲਿਆ, ਪਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਬਿਲਕੁਲ ਇਨਕਾਰ ਕਰ ਦਿੱਤਾ, ਕਹਿੰਦੇ ਵੀ ਇਹ ਤਾਂ ਅਸੀਂ ਫੈਸਲਾ ਲਾਗੂ ਨਹੀਂ ਸੀ ਕੀਤਾ। ਤੁਸੀਂ ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ? ਫੈਸਲਾ ਲਾਗੂ ਹੋਇਆ ਸੀ, ਯੂ ਟਰਨ ਲਿਆ ਜਾਂ ਫਿਰ ਫੈਸਲਾ ਲਾਗੂ ਕੀਤਾ ਹੀ ਨਹੀਂ ਸੀ?
ਚੱਠਾ ਸਾਹਿਬ, ਜਿਹੜੇ ਤਿੰਨ ਕਾਲੇ ਕਾਨੂੰਨ ਪਿੱਛੇ ਮੋਦੀ ਸਰਕਾਰ ਨੇ ਬਣਾਏ ਸੀ, ਐਮਐਸਪੀ ਔਰ ਵਗੈਰੇ ਜਿਹੜਾ ਸੀ, ਬਹੁਤ ਮੰਗਾਂ ਸੀ, ਲੇਕਿਨ ਸਾਡਾ ਕਿਸਾਨ ਆਪਣੇ ਪੇਟ ਦੀ ਰਾਖੀ, ਆਪਣੇ ਬੱਚਿਆਂ ਦੀ ਰਾਖੀ, ਭਵਿੱਖ ਦੀ ਰਾਖੀ ਕਰਨ ਲਈ ਦਿੱਲੀ ਦੀ ਸੜਕਾਂ ਤੇ ਇੱਕ ਸਾਲ ਚੌਦਾਂ ਦਿਨ ਉੱਥੇ ਬੈਠ ਕੇ ਉਹ ਤਿੰਨੇ ਕਾਲੇ ਕਾਨੂੰਨਾਂ ਨੂੰ ਵਾਪਸ ਲਿਆ।
ਹੂੰ ਜੀ
ਕਿਉਂਕਿ ਪਿਛਲੀਆਂ ਸਰਕਾਰਾਂ ਕਿ ਜਿਹੜੀਆਂ ਉਹ ਲੋਕਾਂ ਨੂੰ ਇੱਦਾਂ ਭਰਮਾਓ ਵੀ ਇੱਥੇ ਬਾਹਰਲੀਆਂ ਕੰਪਨੀਆਂ ਆਉਣਗੀਆਂ, ਤੁਹਾਨੂੰ ਮੰਡੀਆਂ ਵਿੱਚ ਰੁਲਣਾ ਨਹੀਂ ਪਊਗਾ, ਤੁਹਾਡੀ ਜੀਰੀ ਕਣਕ ਹੈ ਆਉਂਦੀ ਉਹ ਵਿਕ ਜਾਊ, ਕਿਉਂਕਿ ਕਿਸਾਨ ਵਿਚਾਰੇ ਭੋਲੇ ਭਾਲੇ ਹੁੰਦੇ ਨੇ, ਉਹਨਾਂ ਦੀ ਗੱਲਾਂ ਵਿੱਚ ਆ ਗਏ। ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਸਮਝੌਤਾ ਹੋਇਆ ਕਿ ਪੰਜਾਬ ਵਿੱਚ ਹੀ ਹਿੰਦੁਸਤਾਨ ਵਿੱਚ ਸੈਲੋ ਵੱਡੇ ਬਣਾਏ ਜਾਣ, ਜਿੱਥੇ ਉਹ ਜਿਹੜੇ ਸੈਲੋ ਸੀ ਉਹ ਵੱਡੀਆਂ ਅੰਬਾਨੀਆਂ ਅਡਾਨੀਆਂ ਦੇ ਸੀ। ਉਹਨਾਂ ਦੀ ਨਿਗਾਹ ਇਹ ਸੀ ਕਿ ਸਭ ਤੋਂ ਵੱਡਾ ਜੇ ਕਾਰੋਬਾਰ ਹੈ ਉਹ ਫੂਡ ਗ੍ਰੇਨ ਦਾ, ਕਿਉਂਕਿ ਹਰ ਚੀਜ਼ ਘਰ ਫਸ ਸਕਦੀ ਹੈ, ਲੇਕਿਨ ਖਾਣਾ ਤਾਂ ਹਰ ਇੱਕ ਬੰਦੇ ਨੇ ਖਾਂਦਾ, ਕਿਉਂ ਨਾ ਇਸ ਕਾਰੋਬਾਰ ਨੂੰ ਆਪਣੇ ਹੱਥ ਵਿੱਚ ਲਿਆ।
ਹੂੰ ਹੂੰ
ਉਹਨਾਂ ਨੇ ਪੰਜਾਬ ਦੇ ਵਿੱਚ ਛੱਬੀ ਥਾਵਾਂ ਦੇ ਵਿੱਚ ਸੈਲੋ ਬਣਾਏ ਸੀ, ਔਰ ਬਣਾਏ ਵੀ ਵੱਡੇ ਵੱਡੇ ਸ਼ਹਿਰਾਂ ਦੇ ਐਨ ਵੱਡੀ ਹਾਈਵੇ ਰੋਡ ਦੇ ਉੱਤੇ ਜਿੱਥੇ ਰੇਲਵੇ ਲਾਈਨ ਜਾਂਦੀ ਸੀ। ਉੱਥੇ ਕਿਸਾਨਾਂ ਨੂੰ ਇਹ ਗੱਲ ਕਹੀ, ਤੁਹਾਨੂੰ ਹੁਣ ਮੰਡੀਆਂ 'ਚ ਰੁਲਣ ਦੀ ਲੋੜ ਨਹੀਂ ਕੋਈ ਹੈਗੀ, ਤੁਸੀਂ ਆਪਣਾ ਅਨਾਜ ਜਾਓ ਸਿੱਧੇ ਸੈਲੋ ਚਲੇ ਜਾਓ, ਕੰਡਾ ਲੱਗੂਗਾ ਨਾ ਝਾਰਾ ਲੱਗਣਾ, ਨਾਲ ਦੀ ਨਾਲ ਪੇਮੈਂਟ ਹੋ ਜਾਊ। ਕਿਸਾਨਾਂ ਨੇ ਸੋਚਿਆ ਵੀ ਚਲੋ ਇਹ ਗੱਲ, ਕੁਝ ਕਿਸਾਨਾਂ ਨੇ ਗੇਰਨਾ ਵੀ ਸ਼ੁਰੂ ਕੀਤਾ। ਫਿਰ ਜਦੋਂ ਇਹ ਪਤਾ ਲੱਗਿਆ ਵੀ ਇਹ ਤਾਂ ਇੱਕ ਸਾਡੀ ਮੋਨੋਪੋਲੀ ਆਪਣੀ ਬਣਾ ਰਹੇ ਨੇ, ਅੱਜ ਸਾਤੋਂ ਇਹ ਖਰੀਦ ਕੇ, ਸਾਤੋਂ ਦੋ ਹਜ਼ਾਰ ਨੂੰ ਖਰੀਦ ਕੇ ਇਹੀ ਆਟਾ ਸਾਨੂੰ ਇਹਨਾਂ ਨੇ ਪੰਜਾਹ ਸੱਠ ਸੱਤਰ ਰੁਪਏ ਕਿਲੋ ਨੂੰ ਵੇਚਣਾ, ਤੇ ਅਸੀਂ ਆਪਣੀ ਮੰਡੀ ਕਿਉਂ ਨਾ ਰੱਖੀਏ, ਆਪਣੀ ਮਰਜ਼ੀ ਨਾਲ ਕਿਉਂ ਨਾ ਕਰੀਏ। ਇਸ ਲਈ ਇਹਦੇ ਵਿੱਚ ਬਗਾਵਤ ਹੋਈ। ਬਗਾਵਤ ਹੋਣ ਤੋਂ ਬਾਅਦ ਹੁਣ ਤੱਕ ਪਿਛਲੀਆਂ ਕਈ ਥਾਵਾਂ ਦੇ ਉੱਤੇ ਕਿਸਾਨ ਸਾਡੇ ਆਪਣੇ ਵੀ ਜਿਹੜੇ ਕਿ ਸਰਕਾਰ ਪੱਖੀ ਹੁੰਦੇ ਨੇ, ਉਹ ਸੈਲੋਆਂ ਤੇ ਗੇਰਦੇ ਰਹੇ, ਕਿਉਂਕਿ ਉਹਨਾਂ ਨੇ ਸਰਕਾਰ ਨੂੰ ਦਿਖਾਉਣਾ ਸੀ ਕਿ ਦੇਖੋ ਤੁਸੀਂ ਸੈਲੋ ਦਾ ਕਿੰਨਾ ਫਾਇਦਾ। ਟੀਵੀ ਦੇ ਉੱਤੇ ਆਉਣਾ, ਮੈਂ ਸੈਲੋ 'ਚ ਗਿਆ ਸੀ ਜੀ, ਮੈਨੂੰ ਅੱਧਾ ਹੀ ਘੰਟਾ ਲੱਗਿਆ, ਮੇਰੀ ਮੰਡੀ ਦੇ ਅੰਦਰ ਟਰਾਲੀ ਚਲੀ ਗਈ, ਵਜਨ ਹੋ ਗਿਆ, ਥੱਲੇ ਉਤਾਰਤੀ ਤੇ ਮੈਨੂੰ ਪੈਸੇ ਮਿਲ ਗਏ। ਉਹ ਦੂਜਾ ਜਿਹੜਾ ਮਾਤੜ ਮੰਡੀ 'ਚ ਗਿਆ ਸੀ, ਮੈਂ ਕਹਿੰਦਾ ਮੈਂ ਪਰਸੋਂ ਦਾ ਬੈਠਿਆ, ਨਰਮ ਸੀ, ਮੇਰਾ ਹੋਇਆ ਨਹੀਂ। ਇਸ ਲਈ ਜਦੋਂ ਅਸਲੀਅਤ ਦਾ ਪਤਾ ਲੱਗਿਆ ਕਿ ਜਿੱਦਾਂ ਆਪਾਂ ਕਿਸੇ ਪੰਛੀ ਨੂੰ ਫੜਨਾ ਹੁੰਦਾ, ਪਹਿਲਾਂ ਚੋਗਾ ਗੇਰਦੇ ਹਾਂ, ਚੋਗਾ ਗੇਰਨ ਤੋਂ ਬਾਅਦ ਉਹਨੂੰ ਪਿੰਜਰੇ 'ਚ ਬੰਦ ਕਰਦੇ ਹਾਂ। ਇਹ ਇੱਕ ਚੋਗਾ ਗੇਰਿਆ ਹੋਇਆ ਸੀਗਾ ਵੱਡੀ ਵੱਡੀ ਕੰਪਨੀ, ਇੱਕ ਵਾਰ ਇਹਨੂੰ ਫਸਾਓ ਪਰ ਫਿਰ ਉਹ ਸਾਡੀ ਮਰਜ਼ੀ। ਪਰ ਪਰ ਕਿਸਾਨਾਂ ਨੇ ਉਹ ਗੱਲ ਨੂੰ ਉਹਨਾਂ ਨੇ ਹੋਣ ਨਹੀਂ ਦਿੱਤਾ ਤੇ ਮੋਰਚਾ ਲਾਇਆ ਤੇ ਉਹਨਾਂ ਨੂੰ ਤਿੰਨ ਕਾਨੂੰਨ ਜਿਹੜੇ ਸੀ ਲਾਗੂ ਕਰੇ। ਪਰ ਹੁਣ ਕੀ ਹੋਇਆ, ਹੁਣ ਇਹਨਾਂ ਨੇ ਜਿਹੜੀ ਖਬਰ ਸੀ, ਇਹ ਪੰਜਾਬ ਸਰਕਾਰ ਨੇ ਸੈਂਟਰ ਦਾ ਜਿਹੜਾ ਫੈਸਲਾ ਸੀ ਕਿ ਜੋ ਅਸੀਂ ਕਾਨੂੰਨ ਬਣਾਏ ਉਹਨਾਂ ਉੱਤੇ ਲਾਗੂ ਹੋਏ, ਇਹਨਾਂ ਨੇ ਛੱਬੀ ਮੰਡੀਆਂ ਮਾਰਕੀਟ ਕਮੇਟੀਆਂ ਭੰਗ ਕਰਕੇ ਉਹ ਮੰਡੀਆਂ ਨੂੰ ਭੰਗ ਕਰਤਾ ਤੇ ਉੱਥੇ ਸੈਲੋ ਜਿਹੜੇ ਯਾਰਡ ਸੀਗੇ, ਜਿੱਥੇ ਸੈਲੋ ਉੱਥੇ ਯਾਰਡ, ਉੱਥੇ ਵੀ ਤੁਸੀਂ ਆਪਣੀ ਫਸਲ ਉੱਥੇ ਗੇਰੋ ਤੇ ਤੁਹਾਨੂੰ ਨਾਲ ਦੀ ਨਾਲ।
ਮਾਰਕੀਟ ਹੂੰ ਹੂੰ
ਇੱਕ ਤਾਂ ਛੱਬੀ ਮੰਡੀਆਂ ਬੰਦ ਹੋਣ ਦੇ ਨਾਲ ਜਿਹੜਾ ਉੱਥੇ ਮੁਲਾਜ਼ਮ ਸੀਗਾ ਮਾਰਕੀਟ ਕਮੇਟੀ ਉਹ ਵਿਹਲਾ ਹੋਊਗਾ, ਦੂਜਾ ਉਸ ਮੰਡੀ ਦੇ ਵਿੱਚ ਜਿੰਨੇ ਆੜ੍ਹਤੀ ਸੀ ਉਹ ਵਿਹਲੇ ਹੋਣਗੇ, ਇੱਕ ਜਿੰਨੇ ਉੱਥੇ ਪੱਲੇਦਾਰ ਸੀ ਉਹ ਵਿਹਲੇ ਹੋਣਗੇ। ਹਜ਼ਾਰਾਂ ਹੀ ਬੰਦਿਆਂ ਦਾ ਰੁਜ਼ਗਾਰ ਸਿਰਫ ਇੱਕ ਬੰਦੇ ਦੀ ਝੋਲੀ ਦੇ ਵਿੱਚ ਪੈਣਾ ਸੀ। ਜਦੋਂ ਇਹ ਗੱਲ ਮੀਡੀਆ ਦੇ ਵਿੱਚ ਆਈ ਤਾਂ ਇਹ ਗੱਲ ਜੰਗਲ ਦੀ ਅੱਗ ਵਾਂਗੂ ਫੈਲੀ, ਕਿਸਾਨ ਜਾਗਰੂਕ ਹੋ ਗਏ। ਜਾਗਰੂਕਤਾ ਪਹਿਲਾਂ ਸੀ, ਉਹਨਾਂ ਨੇ ਵਹੀਰਾਂ ਘੱਲ ਦਿੱਤੀਆਂ ਐਮ ਐਲ ਏ ਦੀਆਂ ਕੋਠੀਆਂ ਵੱਲ, ਮੰਤਰੀਆਂ ਦੀਆਂ ਕੋਠੀਆਂ ਵੱਲ ਧਰਨੇ। ਜਦ ਪਤਾ ਲੱਗਿਆ ਵੀ ਇਹ ਸਾਨੂੰ ਤਾਂ ਪੁੱਠੀ ਪੈ ਜਾਊਗੀ ਬਾਜੀ, ਤਾਂ ਜਿਵੇਂ ਤੁਸੀਂ ਕਿਹਾ ਯੂ ਟਰਨ ਲੈ ਲਿਆ ਜਦੀ ਸਰਕਾਰ। ਯੂ ਟਰਨ ਲੈਂਦੇ ਹੋਏ ਕੱਲ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਨੇ ਇੱਕ ਪ੍ਰੈਸ ਕਾਨਫਰੰਸ 'ਚ ਕਿਹਾ, ਕਹਿੰਦੇ ਇਹ ਫੈਸਲਾ ਸਾਡਾ ਨਹੀਂ ਸੀਗਾ, ਇਹ ਤਾਂ ਫੈਸਲਾ ਪਿਛਲੀ ਸਰਕਾਰ ਦੋ ਹਜ਼ਾਰ ਤੇਰਾਂ ਦੇ ਵਿੱਚ ਬਾਦਲ ਸਰਕਾਰ ਦਾ ਤੇ ਕੈਪਟਨ ਅਮਰਿੰਦਰ ਸਰਕਾਰ ਦਾ ਲਿਆ ਹੋਇਆ ਫੈਸਲਾ, ਜਦ ਦਾ ਹੀ ਨੋਟੀਫਿਕੇਸ਼ਨ ਸੀ, ਅਸੀਂ ਅਸਾਂ ਉਸ ਨੋਟੀਫਿਕੇਸ਼ਨ ਨੂੰ ਡੀ ਡੀ ਨੋਟੀਫਾਈਡ ਕੀਤਾ।
ਹੂੰ ਹੂੰ
ਹੁਣ ਅਸੀਂ ਉਹ ਨੋਟਿਸ ਵਾਪਸ ਕਰ ਲਿਆ, ਅਸੀਂ ਉਹ ਨੋਟਿਸ ਨੂੰ ਬਿੱਲੀ, ਹਾਲਾਂਕਿ ਇਹਨਾਂ ਨੇ ਆਪ ਹੀ ਨੋਟਿਸ ਕੀਤਾ ਸੀ, ਜਿਵੇਂ ਥੁੱਕ ਕੇ ਚੱਟਣ ਵਾਲੀ ਗੱਲ ਹੈ ਨਾ, ਆਪੇ ਥੁੱਕ ਕੇ ਆਪ ਹੀ ਸ਼ੁਰੂ ਕਰਤਾ ਤੇ ਆਪ ਹੀ ਵਾਪਸ ਲਿਆ।
ਹੂੰ ਹੂੰ
ਇਹਨਾਂ ਨੇ ਇੱਕ ਥਾਂ ਨਹੀਂ ਯੂ ਟਰਨ ਲਿਆ, ਇਹਨਾਂ ਨੇ ਬਹੁਤ ਮਾਮਲਿਆਂ ਦੇ ਉੱਤੇ ਯੂ ਟਰਨ ਲਿਆ।
ਹੂੰ
ਪਹਿਲਾਂ ਕਰਨ ਨੇ ਮੁੜ ਕੇ ਵਾਪਸ ਲਿਆ। ਪਿੱਛੇ ਇਹਨਾਂ ਨੇ ਕੀਤਾ ਸੀ ਕਿ ਅਸੀਂ ਸੜਕ ਦੇ ਉੱਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਰੇਹੜੀਆਂ ਵਗੈਰਾ ਬਣੀਆਂ ਨਹੀਂ ਚੱਲਣ ਦੇਵਾਂ।
ਜਗਾੜੂ ਰੇਹੜੀਆਂ।
ਨਹੀਂ ਚੱਲਣ ਦੇਵਾਂਗੇ। ਜਦੋਂ ਉਹ ਖਬਰ ਆਈ ਤਾਂ ਦੂਜੇ ਦਿਨ ਹੀ ਸਾਰੇ ਸ਼ਹਿਰਾਂ ਦੇ ਵਿੱਚੋਂ ਰੇਹੜੀਆਂ ਵਾਲਿਆਂ ਨੇ ਸ਼ਹਿਰ ਘੇਰ ਲਏ, ਸਾਰਾ ਕੁਝ ਹੋ ਗਿਆ, ਇਹਨਾਂ ਨੂੰ ਵਾਪਸ ਲੈਣਾ ਪਿਆ। ਉਸ ਤੋਂ ਬਾਅਦ ਮੁਲਾਜ਼ਮਾਂ ਵਾਸਤੇ ਕੀਤਾ, ਉਹ ਵਾਪਸ ਲੈਣਾ ਪਿਆ। ਇਸ ਲਈ ਗੱਲ ਉਹ ਹੈ, ਕਹਿੰਦਾ ਤੂੰ ਬੜਕ ਮਾਰਦਾ, ਕਹਿੰਦਾ ਮੈਂ ਸ਼ੇਰ ਦਾ ਜਾਇਆ, ਬੱਬਰ ਸ਼ੇਰ ਹਾਂ। ਕਹਿੰਦਾ ਮੋਖ ਕਿਉਂ ਮਾਰਦਾ? ਕਹਿੰਦਾ ਗਊ ਦਾ ਜਾਇਆ। ਉਹ ਗੱਲ ਹੈ ਇਹਨਾਂ ਦੀ, ਬੜਕ ਵੀ ਮਾਰਦੇ ਤੇ ਮੋਖ ਵੀ ਬਹੁਤ ਜਲਦੀ ਮਾਰਦੇ। ਇਸ ਲਈ ਇਹਨਾਂ ਨੂੰ ਚਾਹੀਦਾ ਕੋਈ ਵੀ ਫੈਸਲਾ ਲੈਂਦੇ ਨੇ ਪਹਿਲਾਂ ਲੋਕ ਰਾਏ ਲੈ ਕੇ ਉਹਨੂੰ ਪਬਲਿਸ਼ ਕਰਕੇ ਲੋਕਾਂ ਦੀ ਰਾਏ ਤੋਂ ਬਾਅਦ ਲਾਗੂ ਕਰਨ। ਇਹਦੇ ਨਾਲ ਸਰਕਾਰ ਦੀਆਂ ਬਦਨਾਮੀਆਂ ਹੁੰਦੀਆਂ ਨੇ, ਸਰਕਾਰ ਦਾ ਜਿਹੜਾ ਇਮੇਜ ਹੈ ਉਹ ਖਰਾਬ।
ਬਿਲਕੁਲ, ਤੇ ਨਾਲ ਹੀ ਖਾਨਪੁਰ ਸਾਹਿਬ, ਟਿਕਟਾਂ ਜਿਹੜੀਆਂ ਸੀਗੀਆਂ ਬਾਕੀ ਵੀ ਦੇ ਦਿੱਤੀਆਂ ਗਈਆਂ ਨੇ ਮਾਨ ਸਰਕਾਰ ਦੇ ਵੱਲੋਂ ਜਾਂ ਆਮ ਆਦਮੀ ਪਾਰਟੀ ਵੱਲੋਂ, ਤੇ ਉਹਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਕਿ ਵਿਧਾਨ ਸਭਾ ਦੇ ਵਿੱਚ ਕੁਝ ਦਿਨ ਪਹਿਲਾਂ ਜਾਂ ਕਹਿ ਲਈਏ ਕਿ ਕੁਝ ਸਮਾਂ ਪਹਿਲਾਂ ਮਾਨ ਸਰਕਾਰ ਨੂੰ ਘੇਰਦੇ ਨਜ਼ਰ ਆਉਂਦੇ ਸੀ, ਸੰਗਲ ਲੈ ਕੇ ਗਏ ਸੀ ਵੀ ਇਹਨਾਂ ਨੂੰ ਪਾਓ, ਇਹਨਾਂ ਨੂੰ ਸੰਗਲ ਦੀ ਜ਼ਰੂਰਤ ਹੈ, ਤੇ ਉਹੀ ਫਿਰ ਆਮ ਆਦਮੀ ਪਾਰਟੀ 'ਚ ਆ ਗਏ, ਉਹਨਾਂ ਨੂੰ ਟਿਕਟ ਦੇ ਦਿੱਤੀ। ਤਾਂ ਜਿਹੜੇ ਆਪਣੇ ਵਰਕਰ ਨੇ ਪਾਰਟੀ ਦੇ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਹੋਰ ਵੀ ਕੁਝ ਸੀਨੀਅਰ ਲੀਡਰ ਹੁੰਦੇ ਨੇ ਜਿਹੜੇ ਕਿ ਪਾਰਟੀ ਵਾਸਤੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ, ਉਹਨਾਂ ਦੀ ਕੋਈ ਵੈਲਿਊ ਨਹੀਂ ਤੇ ਜਿਹੜੇ ਉੱਧਰੋਂ ਆਏ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਚੱਠਾ ਸਾਹਿਬ, ਪਰਸੋਂ ਨਾ ਗਿਰਗਟਾਂ ਦੀ ਮੀਟਿੰਗ ਹੋਈ ਸੀ। ਗਿਰਗਟ ਗਿਰਗਟ ਹੁੰਦੀ ਹੈ ਜਿਹੜੀ ਰੰਗ ਬਦਲਦੀ ਹੈ, ਉਹ ਮਾਹਰ ਹੈ ਰੰਗ ਬਦਲਣ ਦੇ ਵਿੱਚ, ਉਹਦਾ ਆਪਣਾ ਜਿਹੜਾ ਹੈ ਉਹਨੇ ਉਹ ਕਰਾਇਆ ਹੋਇਆ ਹੈ, ਕੀ ਕਹਿੰਦੇ ਆਪਣਾ ਰਜਿਸਟਰ ਨਾ। ਉਹ ਗਿਰਗਟ ਦਾ ਰੰਗ ਬਦਲਣ ਦੇ ਮਾਹਰ ਸੀ, ਉਹਦੇ ਉੱਤੋਂ ਵੱਧ ਕੇ ਹੁਣ ਇਹ ਲੀਡਰ ਗਿਰਗਟ ਨਾਲ ਵੀ ਟੱਪ ਗਏ। ਉਹ ਗਿਰਗਟਾਂ ਨੇ ਹੁਣ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਉਣ ਦੀ ਤਿਆਰੀ ਕਰ ਰਹੀਆਂ ਨੇ ਕਿ ਸਾਡਾ ਜਿਹੜਾ ਇਹ ਰਜਿਸਟਰਡ ਕਰਾਇਆ ਹੋਇਆ ਸੀ ਰੰਗ ਬਦਲਣ ਦਾ, ਇਹ ਲੀਡਰਾਂ ਨੇ ਕਿਉਂ ਲੈ ਲਿਆ? ਇਹ ਰੀਡ ਅਸੀਂ ਤਾਂ ਰੰਗ ਬਦਲਦੇ ਫਿਰ ਵੀ ਟਾਈਮ ਲੱਗਦਾ, ਜਿਹੜੇ ਦਰਖਤ ਤੇ ਬਹਿੰਦੇ ਆ ਉਦਾਂ ਦਾ ਰੰਗ ਸਾਡਾ ਬਣ ਜਾਂਦਾ। ਪਰ ਇਹ ਤਾਂ ਪਤਾ ਨਹੀਂ ਲੱਗਦਾ, ਸਵੇਰੇ ਰੰਗ ਹੋਰ ਹੁੰਦਾ, ਦੁਪਹਿਰੇ ਹੁੰਦਾ, ਸ਼ਾਮ ਨੂੰ ਹੋਰ ਹੁੰਦਾ। ਉਹੀ ਕਹਾਣੀ ਰਾਜਕੁਮਾਰ ਚੱਬੇਵਾਲ ਦੀ ਹੈ। ਕੁਝ ਦਿਨ ਪਹਿਲਾਂ ਜਦੋਂ ਸੈਸ਼ਨ ਚੱਲਦਾ ਸੀ, ਇੱਕ ਬੜਾ ਸਾਰਾ ਬੋਰੀ ਭਰੀ ਹੋਈ ਇਹ ਸਿਰ ਦੇ ਉੱਤੇ ਬੰਨੀ ਹੋਈ ਸੀ, ਕਹਿੰਦਾ ਇਹ ਭਾਰ ਹੈ, ਕਰਪਸ਼ਨ ਦਾ ਭਾਰ ਹੈ, ਉਹ ਬਾਹਰ ਏਦਾਂ ਰੌਲਾ ਪਾਇਆ ਸੀ। ਤੇ ਦੋ ਦਿਨਾਂ ਬਾਅਦ ਪਤਾ ਲੱਗਿਆ ਉਹ ਭਾਰ ਹਲਕਾ ਹੋ ਗਿਆ, ਉਸੇ ਪਾਰਟੀ ਦੇ ਵਿੱਚ ਜਾ ਚਲੇ ਜਿਹਨੇ ਉਹਨੂੰ ਭਾਰ ਚੁਕਾਇਆ ਸੀਗਾ। ਇਸ ਲਈ ਵਰਕਰਾਂ ਦੇ ਵਿੱਚ ਬਹੁਤ ਵੱਡੀ ਨਾਰਾਜ਼ਗੀ ਹੈ। ਉਹ ਕਹਿੰਦੇ ਅਸੀਂ ਇੰਨੇ ਸਾਲ ਤੋਂ ਆਮ ਆਦਮੀ ਪਾਰਟੀ ਦਸ ਦਸ ਬਾਰਾਂ ਸਾਲ ਹੋ ਗਏ ਪਾਰਟੀ ਦੇ ਵਿੱਚ ਦਰੀਆਂ ਵਿਛਾਉਂਦੇ ਨੂੰ, ਝੰਡੇ ਚੁੱਕਦੇ ਨੂੰ, ਸਟੇਜਾਂ ਲਾਉਂਦੇ ਨੂੰ, ਥਾਂ ਥਾਂ ਤੇ ਪ੍ਰਚਾਰ ਕਰਦੇ, ਤੇ ਸਾਨੂੰ ਛੱਡ ਕੇ ਤੁਸੀਂ ਬਾਹਰਲੇ ਬੰਦਿਆਂ ਨੂੰ ਟਿਕਟਾਂ ਦੇ ਰਹੇ ਹੋ, ਸਾਨੂੰ ਫਾਇਦਾ ਕੀ? ਅੱਜ ਆਮ ਆਦਮੀ ਪਾਰਟੀ ਦੇ ਵਿੱਚ ਵੀ ਬਹੁਤ ਵੱਡੀ ਨਿਰਾਸ਼ਾ ਹੈ। ਬਹੁਤ ਲੋਕ ਜੋ ਗੱਲ ਪਹਿਲਾਂ ਸੀ ਉਹ ਨਹੀਂ। ਹੁਣ ਤੁਸੀਂ ਕਿਸੇ ਵੀ ਝਾੜੂ ਵਾਲੇ ਵਰਕਰ ਨਾਲ ਮੈਂ ਮਿਲਦਾ ਗੱਲ ਕਰਾਂ ਵੀ ਸੁਣਾ ਕੀ ਹਾਲ ਹੈ, ਉਹ ਕਹਿੰਦਾ ਜਥੇਦਾਰ ਜੀ ਇਹ ਆਮ ਆਦਮੀ ਪਾਰਟੀ ਨਾਲ ਤੋਂ congress ਤੇ akalidal ਸੌ ਦਰਜੇ ਚੰਗੇ ਸਨ। ਇਹ ਤਾਂ ਜਮੇ ਜਿੰਨਾ ਜਿੰਨਾ ਸਾਨੂੰ ਲਾਰੇ ਲਾਏ, ਜਿੰਨੇ ਸਾਨੂੰ ਸਬਜ਼ ਬਾਗ ਦਿਖਾਏ, ਸਾਨੂੰ ਤਾਂ ਇਹਨਾਂ ਨੇ ਘਰ ਬਾਰ ਤੋਂ ਹੀ ਪੱਟਤਾ। ਅਸੀਂ ਜਿਹੜੇ ਲੋਕਾਂ ਨਾਲ ਲੜਦੇ, ਸਾਡੀ ਸਰਕਾਰ ਆ ਗਈ, ਤੁਹਾਡਾ ਇਹ ਕਰਾਵਾਂ, ਉਹ ਕਹਿੰਦਾ ਸਾਨੂੰ ਇੱਕ ਐਮ ਐਲ ਏ ਨਹੀਂ ਮਿਲਦਾ, ਇੱਕ ਐਮ ਐਲ ਏ ਨੂੰ ਮਿਲ ਜਾਈਏ, ਬਾਹਰਲੇ ਬੰਦੇ ਕਹਿੰਦਾ ਉੱਧਰ ਮੀਟਿੰਗ ਕਰ ਰਿਹਾ, ਚਾਹੇ ਅੰਦਰ ਬੈਠਿਆ ਉਹ ਚਾਹ ਦਾ ਜਾਂ ਮੂੰਗਫਲੀ ਖਾਂਦਾ ਹੋਵੇ, ਇਹ ਹਾਲ ਹੈ। ਇਸ ਲਈ ਜਿਹੜੀਆਂ ਟਿਕਟਾਂ ਨੇ, ਤੇ ਜਿਹੜੀ ਰਾਜ ਕੁਮਾਰ ਚੱਬੇਵਾਲ ਨੂੰ ਟਿਕਟ ਹੁਸ਼ਿਆਰਪੁਰ ਦਿੱਤੀ ਗਈ ਹੈ ਤੇ ਮਾਲਵਿੰਦਰ ਸਿੰਘ ਕੰਗ, ਜਿਹੜੇ ਕਿ ਪਹਿਲਾਂ bjp 'ਚ ਹੁੰਦੇ ਸੀ ਤੇ bjp ਦੇ ਜਨਰਲ ਸਕੱਤਰ ਵੀ ਰਹੇ ਨੇ, ਲੇਕਿਨ ਕਿਸਾਨ ਕਾਨੂੰਨ ਜਦ ਲਾਗੂ, ਮਤਲਬ ਕਿਸਾਨ ਮਾਰੂ ਜਿਹੜੇ ਤਿੰਨ ਬਿੱਲ ਆਏ ਸੀ, ਉਦੋਂ ਇਹ bjp ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲੇ।
ਹੂੰ ਹੂੰ
ਇਹਨਾਂ ਨੂੰ ਟਿਕਟ ਹੈ ਜਿਹੜੀ ਉਹ ਅਨੰਦਪੁਰ ਸਾਹਿਬ ਤੋਂ, ਚਲੋ ਮੰਨਦੇ ਆ ਇਹ ਵਰਕਰ ਨੇ, ਵਰਕਰ ਨੂੰ ਟਿਕਟ ਵੀ, ਪਰ ਹੈ ਤਾਂ ਇਹ ਵੀ ਦਲ ਬਦਲੂ ਨੇ ਨਾ, ਕਿ ਇਹਨਾਂ ਤੋਂ ਬਿਨਾਂ ਹੋਰ ਆਮ ਆਦਮੀ ਪਾਰਟੀ ਦਾ ਪੁਰਾਣਾ ਬੰਦਾ ਨਹੀਂ ਸੀ ਜਦ ਤੋਂ ਪਾਰਟੀ ਬਣੀ, ਜਿਹੜਾ ਜਦ ਤੋਂ ਲੱਗਿਆ ਹੋਵੇ।
ਹੂੰ
ਇਸ ਲਈ ਨੌ ਟਿਕਟਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੇ ਕਰਤੀਆਂ ਨੇ। ਪਹਿਲਾਂ ਅੱਠ ਕੀਤੀਆਂ ਸੀ ਤੇ ਦੋ ਹੁਣ ਕੀਤੀਆਂ ਨੇ। ਇੱਕ ਸੀਟ ਜਿਹੜੀ ਸੀ ਜਲੰਧਰ ਵਾਲੀ, ਉਹ ਟਿੰਕੂ ਇਹਨਾਂ ਦੀ ਟਿਕਟ ਹੀ ਗੇਰ ਗਿਆ। ਦੇਖੋ, ਲੋਕ ਤਾਂ ਟਿਕਟ ਲੈਣ ਵਾਸਤੇ ਤੜਫਦੇ ਨੇ, ਉਹ ਮਿਲੀ ਬੁਲਾਈ ਟਿਕਟ ਨੂੰ ਗੇਰ ਕੇ ਭੱਜ ਗਿਆ, ਕਹਿੰਦਾ ਮੈਂ ਨਹੀਂ ਤੁਹਾਡੀ ਟਿਕਟ ਤੇ ਲੜਦਾ, ਮੈਂ ਪਿੰਡਾਂ ਜਾ ਕੇ ਛਿੱਤਰ ਖਾਣੇ ਨੇ। ਇਸ ਲਈ ਆਮ ਆਦਮੀ ਪਾਰਟੀ ਦੇ ਵਿੱਚ ਨਿਰਾਸ਼ ਹੈ। ਨਿਰਾਸ਼ਾ ਦੂਜੀ ਪਾਰਟੀਆਂ ਦੇ ਵਿੱਚ ਵੀ ਹੈ, congress ਦੇ ਵਿੱਚ ਵੀ ਨਿਰਾਸ਼ਾ ਹੈ, ਕਿਉਂ congress ਦੇ ਵਿੱਚ ਵੀ ਉਹਨਾਂ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ ਜਿਨ੍ਹਾਂ ਨੇ ਪਹਿਲਾਂ congress ਦੇ ਕੈਂਡੀਡੇਟਾਂ ਨੂੰ ਇਹ ਹਰਾਇਆ। ਅੱਜ ਉਹ congress ਦੇ ਵਿੱਚ ਆ ਕੇ ਮੁੜ ਕੇ ਕੈਂਡੀਡੇਟ ਬਣੇ ਨੇ। ਜ਼ਿਲ੍ਹੇ ਪਟਿਆਲੇ ਦੀ ਗੱਲ ਹੈ, ਧਰਮਵੀਰ ਗਾਂਧੀ ਨੇ ਮਹਾਰਾਣੀ ਪ੍ਰਨੀਤ ਕੌਰ ਨੂੰ ਪਹਿਲਾਂ ਹਰਾਇਆ ਸੀਗਾ, ਦੂਜੀ ਵਾਰ ਮਹਾਰਾਣੀ ਪ੍ਰਨੀਤ ਕੌਰ ਨੇ ਇਹਨਾਂ ਨੂੰ ਹਰਾਇਆ ਸੀ। ਹੁਣ ਮਹਾਰਾਣੀ ਪ੍ਰਨੀਤ ਕੌਰ ਭਾਰਤੀ ਜਨਤਾ ਪਾਰਟੀ ਵੀ ਚਲੀ ਗਈ ਹੈ ਤੇ ਜ਼ਿਲ੍ਹੇ ਪਟਿਆਲੇ ਤੋਂ ਉਹ ਮੈਂਬਰ ਪਾਰਲੀਮੈਂਟ ਦੀ ਸੀਟ ਲੜ ਰਹੀ ਹੈ, ਤੇ ਗਾਂਧੀ ਜੀ ਆਮ ਆਦਮੀ ਛੱਡ ਕੇ ਹੁਣ congress ਚਲੇ ਗਏ ਨੇ। ਹੁਣ ਦੇਖੋ ਕਿੱਦਾਂ ਦਾ ਮੁਕਾਬਲਾ ਹੋਣਾ। ਲੋਕ ਇਸ ਗੱਲ ਦੀ ਨਿਰਾਸ਼ਾ ਦੇ ਵਿੱਚ ਨੇ ਕਿ ਜਾਏ ਤੋਂ ਜਾਏ ਕਹਾਂ, ਕਿਹਦੇ ਨਾਲ ਜਾਈਏ, ਕਿਸੇ ਬੰਦੇ ਦਾ ਕੋਈ ਸਟੈਂਡ ਨਹੀਂ ਰਿਹਾ।
ਹੂੰ।
ਤੇ ਜੇ ਕਈ ਵਾਰ ਕਹਿੰਦੇ ਆ ਵੀ ਸਾਈਕਲ ਦਾ ਤਾਂ ਸਟੈਂਡ ਹੋਵੇ, ਜਿੱਥੇ ਖੜਾ ਕਰ ਦਈਏ ਉੱਥੇ ਖੜਾ ਜਾਂਦਾ, ਪਰ ਇਹ ਲੀਡਰਾਂ ਦਾ ਸਟੈਂਡ ਹੈ ਹੀ ਨਹੀਂ ਹੈਗਾ। ਇਹ ਨਹੀਂ ਪਤਾ ਇਹਨਾਂ ਦਾ ਸਟੈਂਡ ਦੇ ਸਪਰਿੰਗ ਕਦੋਂ ਢਿੱਲਾ ਹੋ ਕੇ ਕਦੋਂ ਇਹਨਾਂ ਗਿਰ ਜਾਣਾ। ਇਸ ਲਈ ਜਿਹੜਾ ਵਰਕਰ ਹੈ ਉਹ ਬੜੀ ਦੁਚਿੱਤੀ ਦੇ ਵਿੱਚ ਹੈ। ਔਰ ਤੁਸੀਂ ਇਸ ਵਾਰ ਦੇਖਿਓ, ਪੋਲਿੰਗ ਸਟੇਸ਼ਨਾਂ ਦੇ ਉੱਤੇ ਇੰਨਾ ਰਸ਼ ਨਹੀਂ ਹੋਣਾ, ਇੰਨਾ ਲੋਕਾਂ 'ਚ ਉਤਸ਼ਾਹ ਨਹੀਂ ਹੋਣਾ ਜਿੰਨਾ ਪਹਿਲਾਂ ਹੁੰਦਾ ਸੀ, ਕਿਉਂਕਿ ਸਾਰਾ ਕੁਝ ਹੀ ਦੇਖ ਚੁੱਕਿਆ। ਦੂਜਾ ਜਿਹੜਾ ਕਿਸਾਨ ਆਗੂ ਨੇ ਜਾਂ ਕਿਸਾਨ ਮਜ਼ਦੂਰ ਪਾਰਟੀ, ਕਿਸਾਨ ਯੂਨੀਅਨ ਹੈ, ਉਹ ਵੀ ਤਤਪਰ ਹੋਈ ਹੋਈ ਹੈ ਕਿ ਜੇ ਤੁਸੀਂ ਮੁੜ ਮੁੜ ਕੇ ਇਹਨਾਂ ਅਜਮਾਇਆ ਹੋਇਆਂ ਨੂੰ ਅਜਮਾਓਗੇ ਤਾਂ ਤੁਹਾਡਾ ਭਵਿੱਖ ਚੰਗਾ ਹੋਣ ਵਾਲਾ ਨਹੀਂ। ਇਹਨਾਂ ਤੋਂ ਜਾਨ ਬਚਾਓ ਤੇ ਤੁਸੀਂ ਆਪਣੇ ਉਸ ਕੈਂਡੀਡੇਟ ਦੀ ਮਦਦ ਕਰੋ ਜਿਹੜਾ ਤੁਹਾਡੇ ਹੱਕਾਂ ਲਈ ਤੁਹਾਡੇ ਪਹਿਰਾ ਦੇ ਸਕੇ, ਤੁਹਾਡੇ ਨਾਲ ਖੜ ਸਕੇ। ਇਹ ਇਹ ਜਿਹੜੇ ਫਸਲੀ ਬਟੇਰੇ ਨੇ, ਇਹਨਾਂ ਤੋਂ ਬਚ ਕੇ ਰਹੋ।
ਬਿਲਕੁਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਅਸਾਂ ਤੁਹਾਡਾ ਸਮੁੱਚੇ ਸਰੋਤਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਤੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।